ਗੁਰੂ ਨਾਨਕ ਮਿਸ਼ਨ ਸੈਂਟਰ ਬਰੈਂਪਟਨ ਵੱਲੋਂ ਆਉਂਦੇ ਸ਼ਨੀਵਾਰ ਚੌਵੀ ਅਗਸਤ ਨੂੰ ਲੀਗਲ profession ਬਾਰੇ ਇੱਕ ਜਾਣਕਾਰੀ ਭਰਪੂਰ ਸੈਸ਼ਨ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਸੈਸ਼ਨ ਬਾਰੇ ਸਾਡੇ ਨਾਲ ਜਾਣਕਾਰੀ ਦੇਣ ਲਈ ਇਸ ਦੇ ਮੁੱਖ ਪ੍ਰਬੰਧਕ ਮਨੋਹਰ ਸਿੰਘ ਬਲ ਜੀ ਹਾਜ਼ਰ ਨੇ। ਬਲ ਸਾਹਿਬ, ਸਵਾਗਤ ਤੁਹਾਡਾ ਬਹੁਤ-ਬਹੁਤ। ਬਲ ਸਾਹਿਬ, ਸਭ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ ਤਾਂ ਇਸ ਸੈਸ਼ਨ ਦੀ, ਸੈਮੀਨਾਰ ਦੀ ਲੋੜ ਕਿਉਂ ਮਹਿਸੂਸ ਹੋਈ?
ਸੋ ਸਾਡੇ ਕੋਲ ਇੱਥੇ ਸੰਗਤ ਦੇ ਵਿੱਚ ਕਾਫੀ ਇੰਟਰਨੈਸ਼ਨਲ ਸਟੂਡੈਂਟਸ, ਕਾਫੀ ਨਵੇਂ ਇਮੀਗ੍ਰੈਂਟਸ ਆਉਂਦੇ ਨੇ, ਜਿਹੜੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲਾ profession ਦੇ ਨਾਲ ਜਾਂ ਲਾ ਦੀ ਪੜ੍ਹਾਈ ਦੇ ਵਿੱਚ ਦਿਲਚਸਪੀ ਰੱਖਦੇ ਨੇ। ਸੋ ਉਹਨਾਂ ਨੇ ਇੱਥੇ ਕਿਵੇਂ ਵਕੀਲ ਬਣਨਾ ਹੈ, ਕੀ ਉਹਨਾਂ ਨੂੰ ਐਜੂਕੇਸ਼ਨ ਬੈਕਗ੍ਰਾਉਂਡ ਚਾਹੀਦੀ ਹੈ, ਕੀ ਟ੍ਰੇਨਿੰਗ ਚਾਹੀਦੀ ਹੈ, ਕਿਸ ਤਰੀਕੇ ਨਾਲ ਲਾ ਸਕੂਲ ਦੇ ਵਿੱਚ ਐਡਮਿਸ਼ਨ ਲਈ ਜਾ ਸਕਦੀ ਹੈ, ਜਿਹੜੇ ਫੋਰਨ ਟ੍ਰੇਨਡ ਲਾਇਰਸ ਨੇ ਉਹਨਾਂ ਨੇ ਕਿਵੇਂ ਇੱਥੇ ਵਕੀਲ ਬਣਨਾ ਹੈ। ਸੋ ਇਹਨਾਂ ਸਾਰੀਆਂ ਇਸ਼ੂਜ਼ ਨੂੰ ਸਾਹਮਣੇ ਰੱਖ ਕੇ ਅਸੀਂ ਇਹ ਕਹਿ ਲਓ ਵੀ ਸੰਗਤ ਦੇ ਕਹਿਣ ਤੇ ਇਹ ਜਿਹੜੀ ਇਨਫੋਰਮੇਸ਼ਨ ਸੈਸ਼ਨ ਹੈ, ਇਸ ਦਾ ਪ੍ਰਬੰਧ ਕੀਤਾ ਜੀ।
ਲੀਗਲ profession 'ਚ ਜਿਹੜੇ ਸਟੂਡੈਂਟ ਆਉਣਾ ਚਾਹੁੰਦੇ ਨੇ, ਇਸ ਨੂੰ ਐਜ਼ ਏ ਕਰੀਅਰ ਚੂਜ਼ ਕਰਨਾ ਚਾਹੁੰਦੇ ਨੇ, ਉਹਨਾਂ ਲਈ ਜਿਹੜਾ ਇਹ ਸੈਸ਼ਨ ਹੈ ਕਿਵੇਂ ਹੈਲਪਫੁਲ ਰਹੂਗਾ?
ਜਿਹੜੇ ਤੇ ਬੱਚੇ ਜੀ ਇੱਥੋਂ ਦੇ ਐਜੂਕੇਸ਼ਨ ਸਿਸਟਮ ਦੇ ਵਿੱਚ ਸਕੂਲਾਂ 'ਚ ਜਾਂਦੇ ਨੇ, ਚਾਹੇ ਉਹ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ, ਉੱਥੇ ਤੇ ਸਕੂਲਾਂ ਦੇ ਵਿੱਚ ਉਹਨਾਂ ਨੂੰ ਵੱਖਰੇ ਵੱਖਰੇ profession ਦੇ ਬਾਰੇ ਦੱਸਿਆ ਜਾਂਦਾ ਹੈ। ਸੋ ਉਹ ਗਾਈਡੈਂਸ ਕਾਉਂਸਲਰ ਦੀ ਹੈਲਪ ਦੇ ਨਾਲ ਆਪਣਾ profession choose ਕਰ ਲੈਂਦੇ ਨੇ। ਪਰ ਜਿਹੜੇ ਆਪਣੇ ਕੋਲ ਇੱਥੇ ਕਾਫੀ ਤਾਦਾਦ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਆਏ ਨੇ, ਉਹ ਠੀਕ ਹੈ ਛੋਟਾ ਮੋਟਾ ਕੋਰਸ ਜਿਹੜਾ ਉਹ ਕਰ ਰਹੇ ਨੇ, ਪਰ ਉਸ ਤੋਂ ਬਾਅਦ ਉਹ ਵਕੀਲ ਬਣਨਾ ਚਾਹੁੰਦੇ ਨੇ ਤੇ ਵਕੀਲ ਬਣਨ ਦੇ ਲਈ ਜਿਹੜੀ ਮਿਨੀਮਮ ਐਜੂਕੇਸ਼ਨ ਕੀ ਚਾਹੀਦੀ ਆ, ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਹੋਰ ਟੈਸਟ, ਜਿਸ ਤਰ੍ਹਾਂ ਕਿ ਐਲਸੈਟ ਦਾ ਇੱਕ ਟੈਸਟ ਹੈ, ਉਹ ਪਾਸ ਕਰਨਾ ਪੈਂਦਾ ਹੈ ਜਾਂ ਉਹ ਕਰਨਾ ਪੈਂਦਾ ਹੈ। ਉਸ ਤੋਂ ਬਾਅਦ ਵੱਖਰੇ ਵੱਖਰੇ ਲਾ ਸਕੂਲ ਹਨ ਅੰਟੇਰੀਓ ਦੇ ਵਿੱਚ, ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਤੁਸੀਂ ਅਪਲਾਈ ਕਰਨਾ ਹੈ ਐਡਮਿਸ਼ਨ ਲੈਣ ਵਾਸਤੇ, ਇਹ ਆਪਣੇ ਆਪ ਦੇ ਵਿੱਚ ਇੱਕ ਪ੍ਰੋਸੈਸ ਹੈ। ਸੋ ਜਿਹੜੇ ਆਪਣੇ ਇੰਟਰਨੈਸ਼ਨਲ ਸਟੂਡੈਂਟਸ ਪੰਜਾਬ ਤੋਂ ਜਾਂ ਭਾਰਤ ਤੋਂ ਜਾਂ ਕਿਤੋਂ ਵੀ ਆਏ ਹੋਣ, ਉਹਨਾਂ ਨੂੰ ਇਹ ਜੇ ਜਿਹੜੀ ਇਹ ਮੁੱਢਲੀ ਅੰਡਰਸਟੈਂਡਿੰਗ ਹੈ ਇੱਥੋਂ ਦੇ ਐਜੂਕੇਸ਼ਨ ਸਿਸਟਮ ਦੀ, ਉਹ ਨਹੀਂ ਹੈ। ਸੋ ਇਸ ਇਨਫੋਰਮੇਸ਼ਨ ਸੈਸ਼ਨ ਦੇ ਵਿੱਚ ਉਹਨਾਂ ਨੂੰ ਇਹ ਜਿਹੜੀ ਸਾਰੀ ਜਾਣਕਾਰੀ ਦਿੱਤੀ ਜਾਵੇਗੀ ਵੀ ਜੇ ਤੁਸੀਂ ਇੱਥੇ ਵਕੀਲ ਬਣਨਾ ਹੈ ਸ਼ੁਰੂ ਤੋਂ ਪੜ੍ਹਾਈ ਸ਼ੁਰੂ ਕਰਕੇ, ਤਾਂ ਉਸ ਦਾ ਕੀ ਪ੍ਰੋਸੈਸ ਹੈ, ਉਹ ਦੱਸਿਆ ਜਾਵੇਗਾ।
ਬਲ ਸਾਹਿਬ, ਇਸ ਤੋਂ ਇਲਾਵਾ ਜਿਹੜੇ ਸਾਡੇ ਭੈਣ ਭਰਾ ਉੱਧਰੋਂ ਵਕਾਲਤੀ ਪੜ੍ਹਾਈ ਕਰ ਚੁੱਕੇ ਨੇ ਜਾਂ ਉੱਥੇ ਪ੍ਰੈਕਟਿਸ ਕਰ ਚੁੱਕੇ ਨੇ ਤੇ ਜਿਹੜੇ ਫੋਰਨ ਟ੍ਰੇਨਡ ਲਾਇਰ ਕੈਟਾਗਰੀ ਅਧੀਨ ਆਉਂਦੇ ਨੇ, ਉਹਨਾਂ ਲਈ ਇੱਥੇ ਕਿਹੜੀਆਂ-ਕਿਹੜੀਆਂ ਆਪਸ਼ਨਸ ਨੇ ਕੈਨੇਡਾ 'ਚ, ਕਿਸ ਤਰ੍ਹਾਂ ਉਹ ਆਪਣਾ ਜਿਹੜਾ ਕੈਰੀਅਰ ਆ ਪਰਸਿਊ ਕਰ ਸਕਦੇ ਨੇ?
ਲਾ ਇੱਕ ਇਹੋ ਜਿਹਾ profession ਹੈ ਵੀ ਤੁਹਾਨੂੰ ਇੱਥੇ ਅੰਟੇਰੀਓ ਦੇ ਵਿੱਚ ਗੌਰਮੈਂਟ ਕੋਲੋਂ ਲਾਇਸੈਂਸ ਲੈ ਕੇ ਹੀ ਤੁਸੀਂ ਲਾ ਪ੍ਰੈਕਟਿਸ ਕਰ ਸਕਦੇ ਹੋ। ਸੋ ਜਿਹੜੇ ਫੋਰਨ ਟ੍ਰੇਨਡ ਲਾਇਰਸ ਹਨ, ਉਹਨਾਂ ਨੇ ਆਪਣੀ ਐਜੂਕੇਸ਼ਨ, ਆਪਣਾ ਟ੍ਰੇਨਿੰਗ ਔਰ ਜਿਹੜੀ ਉੱਥੇ ਐਕਸਪੀਰੀਅੰਸ ਲੈ ਕੇ ਆਏ ਹਨ, ਇੱਥੇ ਕਿਵੇਂ ਵੈਲਿਊਏਟ ਕਰਨਾ ਹੈ, ਕਿੱਥੇ ਉਹਨਾਂ ਨੇ ਆਰਟੀਕਲਿੰਗ ਕਰਨੀ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਬਾਰ ਐਗਜ਼ਾਮ ਜਿਹੜਾ ਹੈ ਪਾਸ ਕਰਨਾ ਹੈ, ਉਹ ਸਾਰਾ ਪ੍ਰੋਸੈਸ ਜਿਹੜਾ ਹੈ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਪੜ੍ਹਾਈ ਦੇ ਬਰਾਬਰ ਹੀ ਹੋ ਜਾਂਦਾ ਹੈ। ਸੋ ਉਹ ਵੀ ਉਹਨਾਂ ਨੂੰ ਕਰਕੇ ਫਿਰ ਹੀ ਉਹ ਅੰਟੇਰੀਓ ਦੇ ਵਿੱਚ ਜਿਹੜੇ ਲਾ ਦੀ ਜਿਹੜੀ ਪ੍ਰੈਕਟਿਸ ਹੈ ਉਹ ਕਰ ਸਕਦੇ ਹਨ। ਸੋ ਇਹਨਾਂ ਦੋਵਾਂ ਹੀ ਵਿਸ਼ਿਆਂ ਦੇ ਉੱਤੇ ਅਸੀਂ ਜਿਹੜੇ ਉਹ ਵਕੀਲ ਜਿੱਥੇ ਜਿਹੜੇ ਤੁਸੀਂ ਕਹਿ ਲਓ ਵੀ ਕੈਨੇਡੀਅਨ ਬੋਰਨ ਵਕੀਲ ਹਨ, ਉਹ ਵੀ ਉੱਥੇ ਹੋਣਗੇ, ਜਾਂ ਉਹ ਵੀ ਵਕੀਲ ਹੋਣਗੇ ਜਿਹੜੇ ਕਿ ਫੋਰਨ ਟ੍ਰੇਨਡ ਉੱਥੋਂ ਪੜ੍ਹਾਈ ਕਰਕੇ ਆਏ ਹਨ ਤੇ ਇੱਥੇ ਇਸ ਪ੍ਰੋਸੈਸ ਥਾਣੀ ਲੰਘ ਕੇ ਵਕੀਲ ਬਣੇ ਹਨ, ਉਹ ਵੀ ਉੱਥੇ ਹੋਣਗੇ ਔਰ ਉਹ ਇਸ ਪ੍ਰੋਸੈਸ ਨੂੰ ਪੂਰੇ ਤਰੀਕੇ ਦੇ ਨਾਲ ਜਿਹੜੇ ਵੀ ਵੀਰ ਭੈਣ ਉੱਥੇ ਪਹੁੰਚਣਗੇ, ਉਹਨਾਂ ਨੂੰ ਐਕਸਪਲੇਨ ਕਰਨਗੇ।
ਜੇ ਮੈਂ ਲੀਗਲ profession ਦੀ ਗੱਲ ਕਰਾਂ ਤਾਂ ਇਹਦੇ ਵਿੱਚ ਕਿੰਨਾ ਕੁ ਸਕੋਪ ਹੈ, ਕਿੰਨੀਆਂ ਕੁ ਜੌਬਸ ਨੇ ਜਿਹੜੇ ਅਲੱਗ-ਅਲੱਗ ਲੈਵਲਸ ਨੇ, ਚਾਹੇ ਉਹ ਮਿਊਨਿਸਪੈਲਿਟੀਜ਼ ਲੈਵਲ ਹੋਣ ਤੇ ਚਾਹੇ ਉਹ ਫੈਡਰਲ ਲੈਵਲ ਹੋਣ, ਜਿਹੜੇ ਕਿਉਂਕਿ ਬਹੁਤੇ ਲੋਕਾਂ ਨੂੰ ਇਹ ਲੱਗਦਾ ਕਿ ਇਹਦੇ ਵਿੱਚ profession ਵਿੱਚ ਦਾਖਲ ਹੋਣ ਲਈ ਸਾਨੂੰ ਬਹੁਤ ਜ਼ਿਆਦਾ ਪੜ੍ਹਾਈ ਲਿਖਾਈ ਦੀ ਲੋੜ ਪਊਗੀ, ਤਾਂ ਜਿਹੜੀਆਂ ਬੇਸਿਕ ਜੌਬਸ ਨੇ ਉਹ ਕਿੱਦਾਂ ਲੋਕੀ ਪ੍ਰਾਪਤ ਕਰ ਸਕਦੇ ਆ?
ਇਹਨਾਂ ਸਾਰੀਆਂ ਜਿਹੜੀਆਂ ਆਫਿਸ ਐਡਮਿਨਿਸਟ੍ਰੇਸ਼ਨ ਰਿਲੇਟਡ ਜੌਬਸ ਹਨ, ਉਹਨਾਂ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ, ਪਰ ਫਿਰ ਵੀ ਉਹਦੇ ਲਈ ਤੁਹਾਡੀ ਐਜੂਕੇਸ਼ਨ ਬੈਕਗ੍ਰਾਉਂਡ ਤੇ ਟ੍ਰੇਨਿੰਗ ਥੋੜ੍ਹੀ ਬਹੁਤੀ ਜ਼ਰੂਰ ਹੋਣੀ ਚਾਹੀਦੀ ਹੈ ਲਾਅ ਦੇ ਪਰਸਪੈਕਟਿਵ ਤੋਂ। ਸੋ ਉਸ ਦੇ ਲਈ ਇੱਥੇ ਵੱਖਰੇ ਵੱਖਰੇ ਜਿਹੜੇ ਕਾਲਜਸ ਹਨ, ਉੱਥੇ ਛੇ ਮਹੀਨੇ, ਸਾਲ ਦੇ ਕੋਰਸ ਮਿਲ ਜਾਂਦੇ ਹਨ, ਜਿੱਥੇ ਤੁਸੀਂ ਥੋੜ੍ਹੀ ਬਹੁਤੀ ਓਰੀਐਂਟੇਸ਼ਨ ਕਰਕੇ, ਜੋ ਲੀਗਲ ਟਰਮੀਨੋਲੋਜੀ ਹੈ ਉਸ ਨੂੰ ਸਮਝ ਕੇ, ਇਹਨਾਂ ਸਾਰੀਆਂ ਵੱਖਰੀਆਂ ਵੱਖਰੀਆਂ ਕਿਸਮ ਦੀਆਂ ਜੌਬਾਂ ਦੇ ਵਿੱਚ, ਚਾਹੇ ਉਹ ਸਰਕਾਰੀ ਜੌਬਾਂ ਹਨ, ਚਾਹੇ ਉਹ ਵਕੀਲਾਂ ਦੇ ਦਫ਼ਤਰਾਂ ਦੇ ਵਿੱਚ ਹਨ, ਚਾਹੇ ਇੱਥੇ ਬਹੁਤ ਵੱਡੇ ਲੈਵਲ ਦੇ ਉੱਤੇ ਡਿਫਰੈਂਟ ਡਿਫਰੈਂਟ ਯੂਨੀਅਨਸ ਹਨ। ਜਨਰਲੀ ਸਪੀਕਿੰਗ ਇਹ ਐਡਮਿਨਿਸਟ੍ਰੇਟਿਵ ਕਾਈਂਡ ਆਫ ਜੌਬਾਂ ਹਨ, ਪਰ ਇਹਨਾਂ ਦੇ ਵਿੱਚ ਥੋੜ੍ਹੀ ਬਹੁਤੀ ਜਿਹੜੀ ਲੀਗਲ ਪੁਆਇੰਟ ਆਫ View ਹੈ, ਉਹ ਵੀ ਇਨਕਲੂਡ ਕੀਤਾ ਜਾਂਦਾ ਹੈ। ਸੋ ਇਹਨਾਂ ਸਾਰੀਆਂ ਜੌਬਾਂ ਦੇ ਬਾਰੇ ਵੀ ਅਸੀਂ ਜਨਰਲ ਸੈਂਸ ਦੇ ਵਿੱਚ ਸਾਰੀ ਜਾਣਕਾਰੀ ਜਿਹੜੀ ਹੈ, ਉਹ ਇਸ ਸੈਸ਼ਨ ਦੇ ਵਿੱਚ ਸਾਂਝੀ ਕਰਾਂਗੇ। ਇਹ ਜੀ ਇਸ ਸ਼ਨੀਚਰਵਾਰ ਚੌਵੀ ਅਗਸਤ ਨੂੰ ਚੰਕੂਜ਼ੀ ਵੈਲਨੈਸ ਸੈਂਟਰ, ਜਿਹੜਾ ਕਿ ਨੌਂ ਸੌ ਪਚਾਨਵੇਂ ਪੀਟਰ ਰਾਬਰਟਸਨ ਬੁਲੇਵਾਰਡ ਦੇ ਉੱਤੇ ਹੈਗਾ, ਸਵੇਰੇ ਗਿਆਰਾਂ ਵਜੇ ਸ਼ੁਰੂ ਹੋਵੇਗਾ।
ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।